ਪਹਿਲਾ ਰਾਜਾ ਪਹਿਲਾ ਅਧਿਆਏ ਮਿਲ ਗਿਆ ਸਭ ਨੂੰ? ਪਹਿਲਾ ਅਧਿਆਇ ਉਹਦੀ ਪੰਜਵੀਂ ਆਇਤ ਬੜੇ ਧਿਆਨ ਨਾਲ ਸੁਣਨਾ ਹੈ। ਤਾਂ ਹਗੀਤ ਦੇ ਪੁੱਤਰ ਅਦੋਨੀਆ ਨੇ ਆਪਣੇ ਆਪ ਨੂੰ ਉੱਚਾ ਕੀਤਾ ਅਤੇ ਆਖਿਆ, ਮੈਂ ਪਾਤਸ਼ਾਹ ਬਣਾਂਗਾ। ਆਮੇਨ। ਅਤੇ ਉਹਨੇ ਆਪਣੇ ਲਈ ਰਥ, ਘੋੜ ਚੜੇ ਅਤੇ ਪੰਜਾਹ ਮਨੁੱਖ ਜੋ ਉਹਦੇ ਅੱਗੇ ਅੱਗੇ ਦੌੜਨ ਤਿਆਰ ਕੀਤੇ। ਸੌਰੀ, ਹਾਲੇਲੂਇਆ। ਇੱਥੇ ਬੰਦਾ ਹੈ ਅਦੋਨੀਆ, ਜਿਹਦੇ ਬਾਰੇ ਲਿਖਿਆ ਉਹਨੇ ਆਪਣੇ ਆਪ ਨੂੰ ਉੱਚਾ ਕੀਤਾ ਤੇ ਆਖਿਆ, ਮੈਂ ਪਾਤਸ਼ਾਹ ਬਣਾਂਗਾ। ਅਗਰ ਤੇ ਇਸ ਨੂੰ ਯਾਦ ਹੋਵੇ ਕਿ ਅਦੋਨੀਆ ਕੌਣ ਸੀਗਾ? ਦਾਊਦ ਦੇ ਹੀ ਪੁੱਤਰਾਂ ਚੋਂ। ਆਮੇਨ। ਤਾਂ ਕੀ ਹੋਇਆ, ਇੱਕ ਟਾਈਮ ਏਦਾਂ ਦਾ ਆਇਆ ਸੀਗਾ, ਅਗਰ ਯਾਦ ਹੋਵੇ ਤੁਹਾਨੂੰ, ਤੇ ਦਾਊਦ ਇੰਨਾ ਬਜ਼ੁਰਗ ਹੋ ਗਿਆ ਸੀ, ਆਮੇਨ, ਕਿ ਉਹਦਾ ਸਰੀਰ ਤੱਕ ਵੀ ਗਰਮ ਨਹੀਂ ਸੀ ਹੁੰਦਾ। ਤਾਂ ਉਹਨੂੰ ਇੱਕ ਜਵਾਨ ਮੁਟਿਆਰ ਜੋ ਜੋ ਲਿਆਂਦੀ ਗਈ ਉਹਦੀ ਛਾਤੀ ਤੇ ਲੇਟਣ ਲਈ ਤਾਂ ਕਿ ਉਹਨੂੰ ਗਰਮ ਕਰੇ। ਆਮੇਨ। ਸੋ ਏਦਾਂ ਦੀ ਉਹ ਹਾਲਤ 'ਚ ਸੀਗਾ, ਤਾਂ ਲਗਭਗ ਜਿੱਦਾਂ ਸੀ ਵੀ ਜਿੱਦਾਂ ਹੁਣ ਉਹ ਜਾਣ ਹੀ ਵਾਲਾ ਹੈ, ਕਦੀ ਵੀ ਜਾ ਸਕਦਾ ਹੈ। ਪਰ ਇੱਥੇ ਅਦੋਨੀਆ ਹੁੰਦਾ ਹੈ, ਉਹ ਹੁਣ ਦੇਖਦਾ ਕਿ ਦਾਊਦ ਦੇ ਜਾਣ ਦੀ ਉਮਰ ਹੈ, ਗਾਂਹ ਕੱਲ ਨੂੰ ਕਿਸੇ ਨੇ ਬਾਦਸ਼ਾਹ ਬਣਨਾ ਹੀ ਹੈ, ਤਾਂ ਇਸ ਤੋਂ ਪਹਿਲੇ ਕਿ ਕੋਈ ਹੋਰ ਬਣ ਜਾਏ, ਮੈਂ ਹੀ ਦਾਅ ਲਗਾ ਲੈਂਦਾ ਹੈ। ਪਾਸਟਰ ਦੀ ਜਾਨ ਤੇ ਨਿਕਲ ਲੈਂਦੇ ਪਹਿਲੇ। ਹਾਲੇਲੂਇਆ, ਆਮੇਨ। ਉਹਨੇ ਕਿਹਾ ਮੈਂ ਪਾਤਸ਼ਾਹ ਬਣਾਂਗਾ, ਆਪਣੇ ਲਈ ਰੱਥ ਵੀ ਇਕੱਠੇ ਕਰ ਲਏ, ਘੋੜ ਚੜੇ ਕਰ ਲਏ ਤੇ ਪੰਜਾਹ ਮਨੁੱਖ ਜੋ ਅੱਗੇ ਅੱਗੇ ਦੌੜਨ ਤਿਆਰ ਕਰ ਲਏ। ਅਸਲੀ ਇਹ ਚੀਜ਼ ਨਹੀਂ ਹੈ, ਇੱਕ ਤਸਵੀਰ ਹੈ। ਭਾਵੇਂ ਰਾਜਾ ਬਣਨਾ ਹੋਏ, ਸੇਵਕਾਈ ਹੋਏ, ਕੋਈ ਗਿਫਟ ਹੋਵੇ, ਕੁਛ ਵੀ ਹੋਵੇ, ਕਦੇ ਧੱਕੇਸ਼ਾਹੀ ਦੇ ਨਾਲ ਆਪ ਕੁਛ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਅਸਲੀ ਪੋਜੀਸ਼ਨ ਉਹ ਆ ਜਿਹੜੀ ਯਹੋਸ਼ੂਆ ਵੰਡ ਕੇ ਦੇਵੇ। ਜਿੱਦਾਂ ਇਜ਼ਰਾਈਲੀਆਂ ਨੂੰ ਉਹ ਮਿਰਾਸ, ਉਹ ਧਰਤੀ ਯਹੋਸ਼ੂ ਨੇ ਵੰਡ ਕੇ ਦਿੱਤੀ। ਸੋ ਪੱਕਾ ਠਾਣ ਲਓ ਆਪਣੀ ਜ਼ਿੰਦਗੀ 'ਚ, ਕਦੇ ਕੁਛ ਧੱਕੇ ਨਾਲ ਪ੍ਰਾਪਤ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਅਸਲੀ ਬਰਕਤ ਉਹਦੇ 'ਚ ਮਿਲਣੀ ਹੈ ਜਿਹੜਾ ਖੁਦਾ ਖੁਦ ਦੇਵੇ। ਹਾਲੇਲੂਇਆ। ਪਰ ਇੱਥੇ ਅਦੋਨੀਆ ਹੈ ਜਿਹਨੇ ਸ਼ਾਰਟਕੱਟੀ ਰਾਹ ਅਪਣਾਇਆ। ਇਹ ਲੰਬੀ ਸਟੋਰੀ ਹੈ, ਪਰ ਮੈਂ ਸ਼ਾਰਟਕਟ ਦੱਸ ਰਿਹਾ। ਜਦੋਂ ਇਹ ਸਭ ਕੁਝ ਗੱਲ ਫੈਲ ਗਈ ਵੀ ਹਜੇ ਪਾਤਸ਼ਾਹ ਜਿਉਂਦਾ ਹੀ ਹੈ ਤੇ ਅਦੋਨੀਆ ਹੁਣੀ ਆਪਣਾ ਹੀ ਸਭ ਕੁਝ ਕਰਨ ਲੱਗ ਪੈਂਦੇ ਆ, ਇਹ ਗੱਲ ਸਾਰੇ ਪਾਸੇ ਫੈਲ ਗਈ। ਜਦੋਂ ਫੈਲ ਗਈ ਤਾਂ ਇਹ ਗੱਲ ਸੁਲੇਮਾਨ ਦੀ ਮਾਂ ਤੱਕ ਪਹੁੰਚਾਈ ਗਈ ਨਥਾਨ ਦੇ ਰਾਹੀਂ, ਸੁਲੇਮਾਨ ਦੀ ਮਾਂ ਤੱਕ, ਬੈਤਸ਼ਬਾ ਤੱਕ। ਔਰ ਉਹਨਾਂ ਗੱਲ ਕੀਤੀ ਗਈ ਵੀ ਦੇਖ, ਉਹ ਅਦੋਨੀਆ ਆਪਣੇ ਤੱਕੇ ਧੱਕੇ ਨਾਲ ਹੀ ਬਾਦਸ਼ਾਹ ਬਣ ਰਿਹਾ ਹੈ। ਸੋ ਤੂੰ ਏਦਾਂ ਕਰ, ਦਾਊਦ ਨਾਲ ਗੱਲ ਕਰ, ਹਜੇ ਬਜ਼ੁਰਗ ਆ, ਉਹ ਸੁਣੇਗਾ, ਉਹਨਾਂ ਨਾਲ ਗੱਲ ਕਰ, ਕਿਤੇ ਕਹਿ ਵੀ ਤੂੰ ਤੇ ਮੈਨੂੰ ਕਿਹਾ ਸੀਗਾ ਕਿ ਤੇਰਾ ਪੁੱਤਰ ਸੁਲੇਮਾਨ ਤੇਰੀ ਥਾਂ ਬਾਦਸ਼ਾਹ ਬਣੇਗਾ, ਤਾਂ ਇਹ ਵੱਖਰਾ ਹੀ ਬਣਨ ਲੱਗ ਪਿਆ। ਫਿਰ ਉਹ ਬਤਸ਼ਬਾ ਦਾਊਦ ਰਾਜਾ ਦੇ ਅੱਗੇ ਪੇਸ਼ ਹੁੰਦੀ ਹੈ। ਅਗਰ ਤੁਸੀਂ ਪਹਿਲਾ ਰਾਜਾ ਪਹਿਲਾ ਅਧਿਆਇ ਘਰ ਜਾ ਕੇ ਪੂਰਾ ਪੜੋ, ਤੁਹਾਨੂੰ ਪਤਾ ਲੱਗ ਜਾਣਾ। ਉਹ ਜਾ ਕੇ ਪੇਸ਼ ਹੁੰਦੀ ਹੈ, ਦਾਊਦ ਦੇ ਸਾਹਮਣੇ ਸਾਰੀ ਗੱਲਬਾਤ ਰੱਖੀ ਜਾਂਦੀ ਹੈ ਤੇ ਦਾਊਦ ਕਹਿੰਦਾ ਹੈ ਕਿ ਅਦੋਨੀਆ ਨਹੀਂ ਬਲਕਿ ਸੁਲੇਮਾਨ ਬਾਦਸ਼ਾਹ ਬਣੇਗਾ ਮੇਰੀ ਜਗ੍ਹਾ ਤੇ। ਸੋ ਉਹ ਆਗਿਆ ਦਿੰਦਾ ਹੈ ਸੁਲੇਮਾਨ ਨੂੰ ਮਸਹ ਕਰਨ ਦੀ, ਔਰ ਫਿਰ ਸੁਲੇਮਾਨ ਨੂੰ ਮਸਹ ਕਰ ਦਿੱਤਾ ਜਾਂਦਾ ਹੈ ਔਰ ਸਾਰੇ ਪਾਸੇ ਧੁੰਮ ਪੈ ਜਾਂਦੀ ਆ, ਨਾਰੇ ਵੱਜਦੇ ਹਨ। ਇੱਥੋਂ ਤੱਕ ਲਿਖਿਆ ਉਹਨਾਂ ਦੇ ਜੈਕਾਰਿਆਂ ਨਾਲ ਧਰਤੀ ਹਿੱਲ ਗਈ। ਜਦੋਂ ਧਰਤੀ ਹਿੱਲੀ ਤਾਂ ਇਹ ਗੱਲ ਅਦੋਨੀਆ ਹੁਣਾਂ ਦੇ ਕੰਨਾਂ 'ਚ ਵੀ ਪਈ। ਆਮੇਨ। ਜਦੋਂ ਉਹਦੇ ਕੰਨਾਂ 'ਚ ਪੈਂਦੀ ਹੈ ਤਾਂ ਪਤਾ ਲੱਗ ਜਾਂਦਾ, ਓਹੋ ਅਸੀਂ ਤੇ ਇੱਧਰ ਵੱਖਰਾ ਹੀ ਝੁੰਡ ਬਣਾ ਕੇ ਬੈਠੇ ਆ, ਬਾਦਸ਼ਾਹ ਤੇ ਸੁਲੇਮਾਨ ਮਸਹ ਕਰ ਦਿੱਤਾ ਗਿਆ। ਫਿਰ ਉਹਨੂੰ ਡਰ ਲੱਗਦਾ ਆ ਕਿ ਹੁਣ ਉਹ ਮਸਹ ਹੋ ਗਿਆ, ਉਹ ਬਾਦਸ਼ਾਹ ਬਣ ਗਿਆ ਤੇ ਉਹ ਮੈਨੂੰ ਮਾਰ ਦੇਵੇਗਾ। ਉਣੰਜਾ, ਮੈਂ ਜਗਵੇਦੀ ਦੱਸਣਾ ਤੁਹਾਡੇ ਸਾਹਮਣੇ, ਇਸ ਲਈ ਮੈਂ ਪੜ੍ਹ ਰਿਹਾ। ਉਣੰਜਾ ਇਸੇ ਦੀ ਉਣੰਜਾ ਆਇਤ। ਹਾਲੇਲੂਇਆ। ਮਿਲ ਗਿਆ? ਤਾਂ ਸਾਰੇ ਪ੍ਰਾਹੁਣੇ ਜਿਹੜੇ ਅਦੋਨੀਆ ਦੇ ਨਾਲ ਸਨ ਘਾਬਰ ਕੇ ਉੱਠ ਖਲੋਤੇ ਅਤੇ ਹਰ ਮਨੁੱਖ ਆਪਣੇ ਰਾਹ ਆਪਣੇ ਰਾਹ ਤੁਰ ਗਿਆ। ਆਮੇਨ। ਇਹ ਜਿੰਨੇ ਪਹਿਲੇ ਅਦੋਨੀਆ ਨੂੰ ਕਹਿ ਰਹੇ ਸੀ ਨਾ, ਅਦੋਨੀਆ ਤੂੰ ਰਾਜਾ ਹੀ ਆ, ਤੂੰ ਰਾਜਾ ਹੀ ਆ, ਤੂੰ ਰਾਜਾ ਹੀ ਆ। ਜਦੋਂ ਪਤਾ ਲੱਗਿਆ ਵੀ ਹੁਣ ਗੱਲ ਫਸ ਗਈ, ਸਭ ਦੌੜ ਗਏ। ਆਮੇਨ। ਉਪਰੰਤ ਅਦੋਨੀਆ ਸੁਲੇਮਾਨ ਦੇ ਅੱਗੋਂ ਡਰ ਕੇ ਉੱਠਿਆ। ਹਾਲੇਲੂਇਆ। ਯਾਦ ਹੈ ਤੁਹਾਨੂੰ ਪੁਰਾਣੇ ਨੇਮ 'ਚ ਉਹਨੇ ਮੂਸਾ ਨੂੰ ਕਿਹਾ ਸੀਗਾ ਵੀ ਜੇ ਤੁਹਾਡੇ ਚੋਂ ਕਿਸੇ ਦਾ ਕੋਈ ਭੁਲੇਖੇ ਨਾਲ ਕਿਸੇ ਦਾ ਕਤਲ ਹੋ ਜਾਏ ਤੇ ਛੇ ਪਨਾਹ ਦੇ ਨਗਰ ਬਣਾ, ਔਰ ਪਨਾਹ ਦੇ ਨਗਰ ਇਦਾਂ ਦੇ ਹੋਣਗੇ ਕਿ ਬੰਦਾ ਅਗਰ ਭੱਜ ਕੇ ਉੱਥੇ ਦੌੜ ਜਾਏ, ਉੱਥੇ ਲੁਕ ਜਾਏ ਤੇ ਉਹਨੂੰ ਕੋਈ ਫੜ ਨਹੀਂ ਸਕਦਾ, ਮਾਰ ਨਹੀਂ ਸਕਦਾ। ਉਹ ਉੱਥੇ ਪਹੁੰਚ ਜਾਏਗਾ, ਉਹਦਾ ਕੇਸ ਦੀ ਸੁਣਵਾਈ ਹੋਏਗੀ। ਆਮੇਨ। ਫਿਰ ਜਾ ਕੇ ਕੁਛ ਨਿਬੇੜਾ ਕੀਤਾ ਜਾਏਗਾ। ਯਾਦ ਹੋਣਾ ਤੁਹਾਨੂੰ ਪਨਾਹ ਦੇ ਨਗਰ, ਸਿਟੀ ਆਫ ਰਿਫਿਊਜ਼। ਆਮੇਨ। ਪਰ ਜਿੱਦਾਂ ਹੀ ਅਦੋਨੀਆ ਤੱਕ ਇਹ ਗੱਲ ਪਹੁੰਚੀ, ਹਾਲੇਲੂਇਆ, ਵੀ ਸੁਲੇਮਾਨ ਰਾਜਾ ਬਣ ਗਿਆ, ਉਹਨੂੰ ਡਰ ਲੱਗਾ ਵੀ ਹੁਣ ਮੈਨੂੰ ਮਾਰ ਦੇਵੇਗਾ, ਤਾਂ ਸੁਲ ਇਹ ਹੁਣ ਅਦੋਨੀਆ ਦੌੜਨਾ ਚਾਹੁੰਦਾ ਸੀਗਾ। ਹੋ ਸਕਦਾ ਉਹਨੇ ਹਿਸਾਬ ਲਗਾਇਆ ਕਿ ਉਹ ਫਲਾਣਾ ਪਨਾਹ ਦਾ ਨਗਰ ਤੇ ਇੱਥੋਂ ਢਾਈ ਸੌ ਕਿਲੋਮੀਟਰ ਹੈ, ਪਹੁੰਚ ਨਹੀਂ ਹੋਣਾ।
ਉਹ ਫਲਾਣੇ ਵਾਲਾ ਡੇਢ ਸੌ ਕਿਲੋਮੀਟਰ ਹੈ, ਪਹੁੰਚ ਨਹੀਂ ਹੋਣਾ ਇੰਨੇ ਟਾਈਮ 'ਚ, ਜਾਂ ਕਿਤੇ ਇੱਥੇ ਨਹੀਂ ਪਹੁੰਚਣਾ, ਉੱਥੇ ਨਹੀਂ ਪਹੁੰਚਣਾ, ਸਭ ਜਗ ਸਭ ਪਨਾਹ ਦੇ ਨਗਰ ਦੂਰ ਹੈ। ਆਮੇਨ। ਤੇ ਪਤਾ ਉਹ ਕਿੱਥੇ ਦੌੜਿਆ? ਅਦੋਨੀਆ ਸੁਲੇਮਾਨ ਦੇ ਅੱਗੋਂ ਡਰ ਕੇ ਉੱਠਿਆ ਅਤੇ ਜਗਵੇਦੀ ਦੇ ਸਿੰਗਾਂ ਨੂੰ ਘੁੱਟ ਕੇ ਜਾ ਫੜਿਆ। ਕਿਹਨੂੰ ਫੜਿਆ? ਜਗਵੇਦੀ ਦੇ ਸਿੰਗਾਂ ਨੂੰ। ਉਹ ਮਹਿਮਾ ਹੋਵੇ। ਆਮੇਨ। ਕਿਉਂ? ਕਿਉਂਕਿ ਉਹਨੂੰ ਵੀ ਪਤਾ ਹੈ ਜਗਵੇਦੀ ਇੱਕ ਏਦਾਂ ਦੀ ਜਗ੍ਹਾ ਹੈ ਜਿਹੜੀ ਮਾਫ ਕਰ ਸਕਦੀ ਹੈ, ਜਿੱਥੋਂ ਜੀਵਨ ਮਿਲ ਸਕਦਾ ਹੈ। ਤਦੇ ਉਹ ਦੌੜਿਆ, ਕਿਉਂਕਿ ਪਨਾਹ ਨਗਰ ਤੋਂ ਬਾਅਦ ਅਗਰ ਉਹਨੂੰ ਸਭ ਤੋਂ ਸੇਫ ਕੋਈ ਜਗ੍ਹਾ ਲੱਭੀ ਤਾਂ ਜਗਵੇਦੀ ਸੀਗੀ। ਆਮੇਨ। ਘੁੱਟ ਕੇ ਜਾ ਕੇ ਉਹਨੇ ਫੜ ਲਿਆ। ਤਾਂ ਸੁਲੇਮਾਨ ਨੂੰ ਦੱਸਿਆ ਗਿਆ ਕਿ ਵੇਖੋ, ਅਦੋਨੀਆ ਸੁਲੇਮਾਨ ਪਾਤਸ਼ਾਹ ਕੋਲੋਂ ਡਰਦਾ ਹੈ ਅਤੇ ਵੇਖੋ, ਉਸਨੇ ਜਗਵੇਦੀ ਦੇ ਸਿੰਗ ਜਾ ਫੜੇ ਹਨ ਅਤੇ ਆਖਦਾ ਹੈ ਕਿ ਸੁਲੇਮਾਨ ਅੱਜ ਦੇ ਦਿਨ ਮੇਰੇ ਨਾਲ ਸਹੁੰ ਖਾਵੇ ਕਿ ਉਹ ਆਪਣੇ ਟਹਿਲੂਏ ਨੂੰ ਤੇਗ ਨਾਲ ਨਹੀਂ ਮਾਰੇਗਾ। ਤਾਂ ਸੁਲੇਮਾਨ ਨੇ ਆਖਿਆ, ਜੇ ਉਹ ਆਪਣੇ ਆਪ ਨੂੰ ਭਲਾ ਮਾਨਸ ਬਣਾ ਕੇ ਵਿਖਾਵੇ ਤਾਂ ਉਸ ਦਾ ਇੱਕ ਵਾਲ ਵੀ ਧਰਤੀ ਉੱਤੇ ਨਾ ਡਿੱਗੇਗਾ। ਆਮੇਨ। ਪਰ ਜੇ ਕਦੀ ਉਸ ਵਿੱਚ ਕੋਈ ਬੁਰਾਈ ਪਾਈ ਗਈ ਤਾਂ ਮਾਰ ਦਿੱਤਾ ਜਾਏਗਾ। ਸੋ ਸੁਲੇਮਾਨ ਪਾਤਸ਼ਾਹ ਨੇ ਲੋਕ ਘੱਲੇ, ਉਹ ਉਸ ਨੂੰ ਜਗਵੇਦੀ ਤੋਂ ਹੇਠਾਂ ਲਾਹ ਲਿਆਏ। ਉਹ ਅੜਿਆ ਰਿਹਾ ਉੱਥੇ ਜਗਵੇਦੀ ਤੇ, ਉਹਨੂੰ ਪਤਾ ਹੀ ਜਗਵੇਦੀ ਤੇ ਨਹੀਂ ਮਾਰ ਸਕਦੇ। ਲੇਕਿਨ ਤੁਸੀਂ ਸਮਝ ਰਹੇ ਹੋ? ਤੇ ਤਸਵੀਰ ਨੂੰ ਦੇਖੋ ਕਿੱਦਾਂ ਲਟਕ ਰਿਹਾ ਹੋਏਗਾ ਵੀ ਜੋ ਮਰਜ਼ੀ ਹੋਏ, ਮੈਂ ਇੱਥੋਂ ਉਤਰਨਾ ਨਹੀਂ ਹੈ। ਆਮੇਨ। ਭੈਣੋ ਭਰਾਵੋ, ਮੈਂ ਕੀ ਕਰ ਕਹਿਣਾ ਚਾਹੁੰਦਾ ਹਾਂ, ਅਗਰ ਇੱਕ ਉਹ ਬੰਦਾ ਜਿਹੜਾ ਹਿੱਕ ਧੱਕੇ ਨਾਲ ਰਾਜ ਲੈਣਾ ਚਾਹੁੰਦਾ ਸੀਗਾ, ਉਹਨੂੰ ਪਤਾ ਸੀ ਕਿ ਜਗਵੇਦੀ ਤੇ ਕੋਈ ਮਾਰ ਨਹੀਂ ਸਕਦਾ, ਇੱਥੋਂ ਜੀਵਨ ਮਿਲਦਾ ਹੈ, ਤੇ ਉਹਨਾਂ ਨੂੰ ਜਿਨ੍ਹਾਂ ਨੂੰ ਖੁਦਾ ਨੇ ਰਾਜ ਦੇਣ ਦਾ ਵਾਅਦਾ ਕੀਤਾ ਹੈ, ਉਹਨਾਂ ਨੂੰ ਕਿਉਂ ਨਾ ਕਿੰਨਾ ਘੁੱਟ ਕੇ ਸਿੰਗਾਂ ਨੂੰ ਫੜ ਲੈਣਾ ਚਾਹੀਦਾ ਹੈ। ਉਹਨਾਂ ਨੂੰ ਕਿਉਂ ਨਹੀਂ ਸਲੀਬ ਤੇ ਅਟਕ ਜਾਣਾ ਚਾਹੀਦਾ? ਉਹਨਾਂ ਨੂੰ ਕਿਉਂ ਨਹੀਂ ਜਗਵੇਦੀ ਤੇ ਰੁਕ ਜਾਣਾ ਚਾਹੀਦਾ? ਤੇਰੇ ਪਾਪ ਭਾਵੇਂ ਕਿਰਮਚੀ ਜਿਹੇ ਲਾਲ ਰੰਗ ਦੇ ਕਿਉਂ ਨਾ ਹੋਣ, ਬਰਫ਼ ਵਾਂਗ ਧੋ ਕੇ ਸਫੇਦ ਕਰ ਦਿੱਤੇ ਜਾਣਗੇ ਜੇ ਤੂੰ ਸਿੰਗਾਂ ਨੂੰ ਘੁੱਟ ਕੇ ਫੜ ਲਵੇ। ਤੇ ਜੇ ਤੂੰ ਜਗਵੇਦੀ ਦੇ ਸਿੰਗਾਂ ਨੂੰ ਘੁੱਟ ਕੇ ਫੜ ਲਵੇ। ਮੈਂ ਕਿੰਨਾ ਬਾਈਬਲ ਭਰੀ ਹੋਈ ਆ, ਵੈਸ਼ਿਆਵਾਂ ਬਚਾਈਆਂ ਗਈਆਂ, ਡਾਕੂ ਬਚਾਏ ਗਏ। ਉਹ ਕਿਉਂ ਬਚਾਏ ਗਏ? ਉਹਨਾਂ ਨੇ ਜਗਵੇਦੀ ਦੇ ਸਿੰਗਾਂ ਨੂੰ ਘੁੱਟ ਕੇ ਫੜ ਲਿਆ। ਉੱਥੇ ਸਲੀਬ ਤੇ ਲਟਕੇ ਹੋਏ ਡਾਕੂ ਨੇ ਸਿੰਗਾਂ ਨੂੰ ਘੁੱਟ ਕੇ ਫੜਿਆ। ਅੱਜ ਦੁਪਹਿਰ ਮੇਰੀ ਤੇ ਤੁਹਾਡੀ ਵਾਰੀ ਹੈ, ਜਿੰਨਾ ਤੱਕ ਤੁਸੀਂ ਬਚ ਨਹੀਂ ਜਾਂਦੇ, ਇਸ ਜਗਵੇਦੀ ਜਗਵੇਦੀ ਦੇ ਸਿੰਗਾਂ ਨੂੰ ਛੱਡੋ ਨਾ, ਕਿਉਂਕਿ ਇੱਥੇ ਮਾਫੀ ਹੈ, ਜੀਵਨ ਹੈ, ਕੋਈ ਨਹੀਂ ਮਾਰ ਸਕਦਾ।